ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਨਾਂ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ। ਤੇ ਤੁਹਾਨੂੰ ਵਿਖਾ ਲੈਣੇ ਵੀਰ ਜੀ ਅੱਜ ਨਗੀਨੇ ਪੀਸ ਹੀ, ਤਾਜੀ ਸੂਈ ਝੋਟੀ ਆ ਤੇ ਚੰਗੇ ਦੁੱਧ ਤੋਂ ਚੱਲੀ ਆ ਜੀ। ਤੇ ਮੇਰੇ ਖਿਆਲ ਨਾਲ ਦੁੱਧ ਝੋਟੀ ਪੰਦਰਾਂ ਤੋਂ ਪਲੱਸ ਹੀ ਦੇ ਦੂਗੀ। ਕਰੋ ਲੇਵਾ ਲੂਆ ਚੈੱਕ। ਨੀਲੀ ਦੀ ਡਿਮਾਂਡ ਰੱਖਣ ਵਾਲਿਆਂ ਲਈ ਪਿਓਰ ਨੀਲੀ ਦੀ ਝੋਟੀ ਤੇ ਬਹੁਤ ਰਾਜੀ ਤੇ ਸੀਲ ਪੂਰੀ ਠੰਡੀ ਝੋਟੀ ਨਿਕਲੀ। ਇੱਕ ਤੁਹਾਨੂੰ ਆ ਮੀਣੀ ਵਿਖਾਵਾਂਗੇ ਜੀ, ਜਿਹੜੀ ਡੇਢ ਦੋ ਮਹੀਨੇ ਦੇ ਕਰੀਬ ਕੱਚੀ ਆ ਜੀ ਤੇ ਬਹੁਤ ਚੰਗੀ ਝੋਟੀ ਆ ਤੇ ਚਾਰ ਦੰਦ ਹੀ ਇਹ ਵਾ, ਤੇ ਜਮਾਂ ਤੋਕੜਾਂ ਜਿਹੀਆਂ ਵਾਲੀ ਕੀਮਤ ਤੇ ਦੇਵਾਂਗੇ। ਤੇ ਇੱਕ ਤੁਹਾਨੂੰ ਵਿਖਾਵਾਂਗੇ ਆਹ ਝੋਟੀ ਜਿਹੜੀ ਮਹੀਨੇ ਕੁ ਦੀ ਸੂਈ, ਮਗਰ ਕੱਟੀ ਤੇ ਚੰਗੀ ਝੋਟੀ ਆ ਜੀ। ਤੇ ਥਣ ਥੁਣ ਲੇਵਾ ਲੂਆ ਇਹਦਾ ਵੀ ਕਰੋ ਤੁਸੀਂ ਚੈੱਕ। ਤੇ ਜਮੇ ਸਾਰੀਆਂ ਝੋਟੀਆਂ ਜਮਾਂ ਛੋਟੀ ਛੋਟੀ ਕੀਮਤ ਤੇ ਦੇਵਾਂਗੇ ਤੇ ਛੋਟੀਆਂ ਛੋਟੀਆਂ ਕੀਮਤਾਂ ਕਰਨੀਆਂ ਤੇ ਪੂਰੀ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਜੀ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਹੋਰ ਭਲਵਾਨ ਜੀ ਕਾਇਮ ਜੇ?
ਬਾ ਵਧੀਆ ਜੀ, ਤੁਸੀਂ ਸੁਣਾਓ ਜੀ? ਕਾਇਮ ਜੀ ਕਾਇਮ। ਹੋਰ ਮੰਗਲੂ ਜੀ?
ਇਹ ਮੰਗਲੂ ਅੱਜ ਖੁਸ਼ ਆ ਪੂਰਾ।
ਵਧੀਆ ਜੀ।
ਮੰਗਲੂ ਅੱਜ ਖੁਸ਼ ਆਪਦਾ।
ਹਾਂ,
ਹੋਰ ਮੰਗਲੂ?
ਵਧੀਆ ਵਧੀਆ ਵੀਰ ਜੀ।
ਤੇ ਬਾਕੀ ਬੜੀ ਬਾਬੇ ਦੀ ਕਿਰਪਾ, ਮਾਲ ਬਹੁਤ ਵਧੀਆ ਵਿਕੀ ਜਾਂਦਾ, ਨਾਲ ਨਾਲ ਆਈ ਜਾਂਦਾ।
ਹਾਂ, ਠੀਕ ਹੈ ਜੀ, ਠੀਕ ਹੈ ਜੀ। ਹੋਰ ਮਿਹਰਾਂ ਦਾਤੇ ਦੀਆਂ?
ਪੂਰੀਆਂ ਮਿਹਰਾਂ ਪੂਰੀਆਂ ਜੀ, ਜਿੰਨੀਆਂ ਕਹਿ ਦਈਏ ਉਨੀਆਂ ਮਿਹਰਾਂ।
ਮੇਰਾ ਮੇਰਾ ਚਾਹੀਦੀ, ਮਿਹਰਾਂ ਚਾਹੀਦੀਆਂ ਜੀ।
ਤੇ ਮਈਆਂ ਆਪਣੇ ਕੋਲ ਤਿੰਨ ਵਿਖਾ ਲੈਣੀਆਂ, ਪਰ ਤਿੰਨੇ ਹੀ ਸਿਰੇ ਦੀਆਂ।
ਠੀਕ ਹੈ ਜੀ, ਨਗੀਨੇ ਪੀਸ ਆ ਜੀ।
ਕੋਈ ਪੂਰੀ ਪੂਰੇ ਵੀਡੀਓ ਵੇਖੇ, ਜਾਇਜ਼ ਕੀਮਤਾਂ ਦੇ ਦਵਾਂਗੇ, ਛੋਟੀਆਂ ਛੋਟੀਆਂ ਕੀਮਤਾਂ ਦੇ, ਤੇ ਤਿੰਨੇ ਮਈਆਂ ਹੀ ਬਹੁਤ ਚੰਗੀਆਂ।
ਅੱਛਾ ਜੀ, ਠੀਕ ਹੈ ਜੀ।
ਠੀਕ ਹੈ ਜੀ। ਇਹ ਝੋਟੀ ਜੇ ਤਾਜੀ ਸੂਈ ਤੇ ਆਹ ਬੱਚਾ ਜੇ ਇਹਦਾ, ਵੇਖੋ ਜੀ, ਕੱਟਾ ਦਿੱਤਾ ਜੀ।
ਹਾਂਜੀ, ਸ਼ੁਰੂ ਕਰੋ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਆਹ ਵੇਖੋ ਜੀ, ਤੇ ਪਿਓਰ ਨੀਲੀ ਦੀ ਝੋਟੀ ਆ। ਆ ਵੇਖੋ ਲੇਵਾ ਵਿਖਾ ਲਓ ਅੱਗੇ ਤੋਂ ਕਿੱਥੋਂ ਸਟਾਰਟ ਕਰਦੀ ਹੈ, ਹਲੇ ਭਲਾਂ ਵੀ ਪਾਈਆਂ। ਤੇ ਠੰਡੀ ਆ ਵੇਖੋ ਕਰਮਾਂ ਵਾਲੀ, ਇੰਨੀ ਜ਼ਿਆਦਾ ਠੰਡੀ ਨਿਕਲੀ,
ਹੂੰ,
ਤਿੰਨਾਂ ਦਿਨਾਂ ਦੀ ਆ ਸੂਈ ਸਾਰੀ।
ਪਹਿਲੇ ਦਿਨ ਵੀ ਨਹੀਂ ਔਲ ਕੀਤੀ। ਵੇਖੋ ਲੇਵਾ, ਤੇ ਦਸ ਕਿਲੋ ਕੱਟੀ ਕੋ ਠੰਡਾ ਦੁੱਧ ਆ ਜੀ ਹੁਣ ਤਿਆਰ।
ਠੀਕ ਹੈ ਜੀ।
ਤੇ ਕੱਟੀ ਮੇਰੇ ਖਿਆਲ ਨਾਲ ਦੁੱਧ ਪੰਦਰਾਂ ਕਿਲੋ ਦੇ ਦੂਗੀ।
ਪੂਰੀ ਪਿੱਠ ਪੁੱਠ ਜੀ। ਠੀਕ ਹੈ ਜੀ,
ਹਾਂ, ਸੂਈ ਨੂੰ ਅੱਜ ਤੀਸਰੇ ਚੌਥੇ ਦਿਨ ਚ ਆ ਵੇਖੋ ਲੇਵਾ
ਠੀਕ ਹੈ ਜੀ।
ਪਹਿਲੇ ਸੂਏ ਆ ਨਾ।
ਵਿਖਾ ਲਓ ਨੇੜੇ ਕਰਕੇ। ਪਹਿਲੇ ਸੂਏ ਦੇ ਚੌਕ ਦੇ ਦੰਦ ਮਾੜੇ ਮਾੜੇ ਕੱਢਿਆ, ਦੋ ਦੰਦ ਆ ਓਰੀਜਨਲ ਕੱਟੀ।
ਪੂਰਾ ਕਾਇਮ। ਠੀਕ ਹੈ ਜੀ,
ਤੇ ਵੇਖੋ ਸਿੰਗ ਸੁੰਗ ਵਿਖਾ ਲਓ, ਫੇਸ ਕੁਆਲਿਟੀ ਵਿਖਾ ਲਓ। ਕੱਟੀ ਜਿਹੜੀ ਆ, ਕੱਟੀ ਦਾ ਕੋਈ ਓੜਾ ਬੰਨਾ ਨਹੀਂ ਜੀ, ਕੱਲੀ ਕੱਲੀ ਚੀਜ਼ ਹੈ, ਕੋਈ ਰਹਿ ਨਾ ਜਾਵੇ।
ਠੀਕ ਹੈ,
ਥਣਾਂ ਦੀ ਵਿਰਲ ਵਿਖਾ ਲਓ। ਪਹਿਲਣ ਝੋਟੀ ਆ, ਗਰੰਟੀ ਆ, ਚੌਕ ਦੇ ਦੰਦ ਮਾੜੇ ਮਾੜੇ ਕੱਢਦੀ ਆ ਤੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਜੇ।
ਠੀਕ ਹੈ,
ਧੁੰਨੀ ਦੇ ਨਿਸ਼ਾਨੀ ਵੀ ਵਿਖਾ ਲਓ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ।
ਠੀਕ ਹੈ।
ਇੱਕ ਤਾਂ ਮਗਰੋਂ ਜੀ ਬਣਾਉਂਦੇ ਗੰਢ ਨਹੀਂ ਖੁੱਲਦੀ,
ਸੰਗਲ ਹੀ ਹੋਣਾ।
ਸੌਖੀ ਗੰਢ ਵੀ ਨਹੀਂ ਖੁੱਲਦੀ। ਲਓ ਮੰਗੂ ਜੀ,
ਲਿਓ ਜੀ।
ਤੇ ਵਿਖਾ ਲਓ ਭਲਵਾਨ ਜੀ ਕੱਟੀ, ਜਿਹੜਾ ਕੱਟੀ ਦਾ ਨਹੀਂ ਜੇ ਕੋਈ ਅੰਤ, ਜਿਹੜੀ ਚੰਗੀ ਚੀਜ਼ ਆ ਉਹ ਚੰਗੀ ਚੀਜ਼।
ਵਿਖਾਓ ਭਲਵਾਨ ਜੀ। ਥਾਣੂ ਲਾ ਲਈਏ।
ਨਹੀਂ ਨਹੀਂ, ਉੱਤੇ ਉੱਤੇ ਰੱਖੋ ਤੁਸੀਂ, ਅੰਦਰ ਲੈ ਜਾਓ, ਵਿਖਾ ਲਓ ਫੇਸ ਕੁਆਲਿਟੀ। ਕੱਟੀ ਕੱਟੀ ਆ ਕਿ ਨਹੀਂ,
ਮੈਂ ਨਾ ਪੂਰਾ ਨਗੀਨਾ ਪੀਸ ਆ ਜੀ।
ਕੱਟੀ ਕੱਟੀ ਆ।
ਦਿਲ ਖੁਸ਼ ਕਰਦੀ ਕਿ ਨਹੀਂ?
ਮੈਂ ਨਾ ਪੂਰਾ।
ਵੇਖੋ ਲੇਵਾ ਵੇਖੋ, ਜਿਹਨੇ ਬਰੀਡ ਤੇ ਕੰਮ ਕਰਨਾ, ਝੋਟੀ ਚੰਗੀ ਪਲੂਣ ਲੈਣੀ ਆ, ਬਹੁਤ ਹੀ ਜ਼ਿਆਦਾ ਚੰਗੀ ਝੋਟੀ ਆ ਜੀ, ਜ਼ਿਆਦਾ ਚੰਗੀ।
ਹਾਂਜੀ,
ਤੋਰ ਦੋ ਅੱਗੇ ਥੋੜਾ ਜਿਹਾ ਹੋਰ ਘੁਮਾ ਕੇ। ਇੱਕ ਸਾਡੇ ਕੋਲ ਐਂਡ ਪੀਸ ਆਇਆ ਵਾ ਨੀਲੀ ਦੀ ਝੋਟੀ ਵੀ, ਉਹ ਵੀ ਆਪਾਂ ਵਿਖਾਵਾਂਗੇ ਗਾਂਹ ਅਗਲੀ ਵੀਡੀਓ 'ਚ।
ਠੀਕ ਹੈ ਜੀ।
ਹਾਂ ਹਾਂ, ਉਹ ਵੀ ਉਹ ਤਾਂ ਬਹੁਤ ਵੱਡੀ ਆ।
ਉਹ ਤਾਂ ਬਹੁਤ ਵੱਡੀ ਝੋਟੀ ਆ ਜੀ।
ਮਾੜਾ ਜਿਹਾ ਫੇਸ ਕੁਆਲਿਟੀ ਵਿਖਾ ਦਿਓ ਇਧਰੋਂ ਨੀਲੀ ਦੀ ਝੋਟੀ ਦੀ।
ਹਾਂਜੀ, ਆਹ ਵੇਖੋ ਜੀ, ਇਹ ਨਗੀਨਾ ਪੀਸ ਆਇਆ ਜੀ।
ਵੇਖੋ ਹੁਣ ਚੈੱਕ ਕਰੋ, ਇਹ ਵਿਖਾਵਾਂਗੇ ਅਗਲੀ ਵੀਡੀਓ 'ਚ। ਇਹ ਤੋਕੜ ਗੱਭਣ ਆਈ ਆ।
ਠੀਕ ਠੀਕ, ਗੱਭਣ ਆ ਜੀ, ਤੋਕੜ ਗੱਭਣ।
ਹਾਂ, ਪਰ ਆਪਾਂ ਨਹੀਂ ਮਹੀਂ ਇਦਾਂ ਪਾਉਂਦੇ ਜੀ, ਆਪਾਂ ਚਾਰ ਦਿਨ ਸਾਂਭ ਕੇ ਤਸੱਲੀ ਕਰਕੇ ਮਹੀਂ ਪਾਉਂਦੇ ਹਾਂ।
ਆਪਣੀ ਤਸੱਲੀ ਕਰਕੇ ਕੇ।
ਵੇਖੋ ਝੋਟੀ ਵਿਖਾ ਲਓ,
ਹਾਂਜੀ
ਕੋਈ ਹੋਰ ਵੀ ਆਪਾਂ ਇੱਥੇ ਤਸੱਲੀ ਕਰਕੇ ਖੜੇ ਨਹੀਂ।
ਬਸ ਬਸ ਤਸੱਲੀ ਕਰਕੇ ਖੜੇ ਆਪਦੀ, ਕੱਲ ਨੂੰ ਨਾ ਸਾਨੂੰ ਕਵੇ, ਗਾਰੰਟੀ ਵੀ ਅਸੀਂ ਦੇਵਾਂਗੇ, ਪਰ ਤਸੱਲੀ ਆਪਦੀ ਕਰੇ ਪੂਰੀ ਜੀ। ਵੇਖੋ ਜੀ, ਲਿਓ
ਜੇ ਕਹਿੰਦੇ ਆਨਲਾਈਨ ਮੰਗਾਉਣੀ ਆ ਨਾ, ਦੋ ਤਿੰਨ ਟਾਈਮ ਵੀਡੀਓ ਕਾਲ ਤੇ ਚੋਏ।
ਹਾਂਜੀ ਹਾਂਜੀ ਸ਼ਾਹ ਜੀ, ਇਹਦੀ ਕੀਮਤ?
ਕੀਮਤ ਤੇ ਸ਼ਾਹ ਜੀ ਪਤਾ ਗੱਲ ਕੀ ਏ, ਇਹੋ ਜਿਹੀਆਂ ਝੋਟੀਆਂ ਦੀ ਕੋਈ ਕੀਮਤ ਨਹੀਂ ਆ, ਜਿੰਨੀਆਂ
ਹਾਂਜੀ। ਠੀਕ ਹੈ ਜੀ।
ਇੱਕੋ ਕੀਮਤ ਫਿਰ
ਝੋਟੀਆਂ ਚੰਗੀ ਆ।
ਹਾਂਜੀ।
ਕੀਮਤ ਤੇ ਇਹ ਝੋਟੀ ਆ ਦੋ ਲੱਖ ਰੁਪਏ ਦੀ,
ਅਸੀਂ
ਠੀਕ ਹੈ ਜੀ।
ਜਿਹੜੇ ਹਿਸਾਬ ਨਾਲ ਝੋਟੀ
ਦੋ ਲੱਖ ਦੀ ਨਹੀਂ ਦੇਣੀ,
ਹਾਂਜੀ।
ਜਿੰਨੇ ਦੀ ਮੰਗਲੂ ਕਹੂਗਾ ਉਹਨੇ ਦੀ ਦੇ ਦਾਂਗੇ, ਡੇਢ ਦੀ ਦੇ ਦਾਂਗੇ।
ਡੇਢ ਦੀ,
ਠੀਕ ਹੈ ਭਲਵਾਨ ਜੀ, ਜੋ ਕਹਿ ਦੇਗਾ ਤੂੰ ਤੇਰਾ ਕਹਿਣਾ ਭਲਵਾਨ ਜੀ।
ਉਹ ਮਾਨਤਾਨ ਮੰਗਲੂ ਜੀ, ਮੰਗਲੂ ਅੱਜ ਖੁਸ਼ ਆਪੇ ਹੋ ਤੂੰ, ਆਪੇ ਖੁਸ਼ ਹੋ।
ਇੱਕ ਚਾਲੀ ਦੀ।
ਪੱਕੀ ਗੱਲ ਆ?
ਵਿੱਚ ਮਾਨਤਾਨ ਕਰਦੇ ਆ, ਹੋਰ
ਚੱਲ ਛੋੜ ਛੱਪਾ ਕਰਦੇ ਯਾਰ,
ਇੱਕ ਚਾਲੀ ਦੀ ਬਸ ਹੁਣ ਦੇ ਦਈਏ।
ਇਹ ਕਰਦੀ ਆ ਮਾਨਤਾਨ ਵਿੱਚ।
ਨਹੀਂ ਯਾਰ, ਇਹ 'ਚ ਹੁਣ ਮਾਨਦਾਨ ਕੀ ਕਰਨਾ, ਚੱਲ ਦੋ ਛੱਡ ਦਾਂਗੇ ਯਾਰ, ਬਸ ਹੁਣ ਇਹ ਤੋਂ ਘੱਟ ਨਹੀਂ ਛੋਟ ਹੋਊਗੀ,
ਕੋਈ ਕਿਰਾਇਆ ਭਾੜਾ ਯਾਰ ਛੱਡ ਦੋ। ਚਲੋ ਜੀ, ਇੱਕ ਅਠੱਤੀ ਦੀ। ਠੀਕ ਹੈ ਜੀ।
ਕਰਮਾਂ ਵਾਲੀ ਠੰਡੀ।
ਦੋ ਸੌ ਦਾ ਨੋਟ ਛੋਟ ਹੋਣੀ ਜੇ, ਪੰਜ ਸੌ ਦਾ।
ਠੀਕ ਹੈ ਜੀ।
ਹਲੋ
ਠੰਡੀ ਝੋਟੀ ਆ ਵੇਖ ਲਓ, ਬਹੁਤ ਜ਼ਿਆਦਾ ਝੋਟੀ ਚੰਗੀ ਆ, ਫੇਰ ਵਿਖਾ ਲਓ।
ਠੀਕ ਹੈ ਜੀ। ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ ਜੀ ਨੀਲੀ ਦੀਆਂ, ਤੇ ਪੂਰੀ ਪਿੱਠ ਪੁੜੇ ਦੀ ਕੈਮ ਆ ਜੀ।
ਹਾਂਜੀ ਹਾਂਜੀ, ਪੂਰੀ ਵਧੀਆ ਅਸਲ ਬਰੀਡ ਵਾਲੀ ਕੱਟੀ।
ਹਾਂਜੀ, ਅਸਲ ਝੋਟੀ ਹੈ ਜੀ, ਬਿਲਕੁਲ ਜੀ, ਨਗੀਨਾ
ਹਾਂ, ਅਸਲ ਝੋਟੀ ਆ। ਤੇ
ਆ ਬਣਾ
ਪੀਸ ਹੈ ਜੀ।
ਇਹ ਜੀ ਡੇਢ ਤੋਂ ਦੋ ਮਹੀਨੇ, ਡੇਢ ਤੋਂ ਦੋ ਮਹੀਨੇ ਖੜਦੀ ਆ, ਚੌਗੀ ਝੋਟੀ ਆ, ਤੇ ਡੇਢ ਦੋ ਮਹੀਨੇ ਦੀ ਕੱਚੀ ਆ, ਪਿਓਰ ਮੀਣੀ ਆ, ਬਹੁਤ ਜ਼ਿਆਦਾ ਜ਼ਿਆਦਾ ਕੁਆਲਿਟੀ ਝੋਟੀ ਦੀ।
ਹਾਂਜੀ, ਆ ਮੀਣੀ, ਮੀਣੀ ਬਾਰੇ ਦੱਸੋ। ਅੱਛਾ ਜੀ। ਅੱਛਾ ਜੀ।
ਤੇ ਇਹ ਤਾਜੀ ਦੀ ਕੀਮਤ ਤਾਜੀ ਨਾ ਹੋਊਗੀ, ਹੁਣ ਦੀ ਕੀਮਤ ਇਹਦੀ ਹੁਣ ਨਾ ਕਰਾਂਗੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਬਹੁਤ ਝੋਟੀ ਚੰਗੀ ਆ, ਕੁਆਲਿਟੀ ਝੋਟੀ ਦੀ ਬਹੁਤ ਆ, ਵੇਖੋ ਪਿਓਰ ਮੋਹਰਾ 'ਚ ਆ।
ਖੋਲ ਮੰਗਲੂ। ਠੀਕ ਹੈ। ਪੂਰੀ ਪਿੱਠ ਪੁੜੇ ਦੀ ਵੇਖੋ ਜੀ ਕਾਇਮ ਆ ਜੀ, ਵੱਡੀ ਝੋਟੀ ਹੈ ਜੀ, ਮੀਣੀ ਹੈ ਜੀ।
ਹਾਂ, ਵੱਡੀ ਝੋਟੀ ਆ ਜੀ,
ਹਾਏ, ਪਹਿਲੇ ਸੂਬੇ ਸੁਣਾ ਆ,
ਪਹਿਲੇ ਸੂਏ ਸੂਣਾ ਵਾ।
ਹਾਂਜੀ।
ਤੇ ਕੀਮਤ ਇਹਦੀ ਜਮਾਂ ਛੋਟੀ ਜੀ ਕਰਾਂਗੇ, ਮਤਲਬ ਡੇਢ ਤੋਂ ਦੋ ਮਹੀਨੇ ਜਿਹੜੇ ਆ ਲੈ ਜਾਊਗੀ ਜੀ।
ਠੀਕ ਹੈ।
ਦੋ ਢਾਈ ਲੈ ਜੂਗੀ ਸਮਝ।
ਵੇਖੋ ਜੀ, ਅਦਰ ਕੁਆਲਿਟੀ, ਪਿੱਠ ਪੁੜੇ ਦੀ ਪੂਰੀ ਓਕੇ ਆ ਜੀ।
ਵੇਖੋ ਜੀ ਝੋਟੀ ਵੇਖੋ, ਪੂਰੀ ਪਲੀ ਪਲੋਸੀ ਝੋਟੀ ਆ।
ਪੂਰੀ ਡਰਦੀ ਹੈ ਜੀ।
ਵਿਖਾ ਲਓ, ਲੈ ਆਓ ਲੈ ਆਓ ਜੀ, ਲੈ ਆਓ, ਤੁਸੀਂ ਕਿਉਂ ਭਜਾ ਕੇ ਲੈ ਗਏ ਜੇ?
ਮੰਗਲੂ ਲੈ
ਇਹ ਝੋਟੀ ਦਾ ਲਾਉਂਦੀ ਬੜੀ ਔਖੀ ਆ।
ਲੈ ਆਓ ਲੈ ਆਓ ਜੀ, ਵੇਖੋ ਕਰਾਓ ਚੈੱਕ, ਪਿਓਰ ਮੀਣੀ ਆ ਝੋਟੀ ਦੀ।
ਹੈ ਵੀ ਮੀਣੀ ਪਹਿਲਾਂ ਨੀ ਝੋਟੀ।
ਵੇਖੋ ਥਣ ਦੇ ਵਾ, ਹਲੇ ਬਣਨੀ ਝੋਟੀ ਬਹੁਤ ਆ।
ਚੈੱਕ ਕਰੋ ਜੀ ਚੈੱਕ।
ਹਜੇ ਤਾਂ ਬੜੀ ਬਾਨੀ, ਡੇਢ ਦੋ ਮਹੀਨੇ ਕੱਚੀ ਦੱਸਣ ਦੇ ਆ ਜੀ।
ਹਾਂ ਹਾਂਜੀ ਹਾਂਜੀ, ਵੇਖੋ ਜੀ ਗਾਣਾ ਲੂਣਾ ਵਿਖਾ ਲਓ।
ਕੋਈ ਸਾਂਭ ਕਰ ਲੈ ਚੰਗੀ।
ਠੀਕ ਹੈ ਜੀ।
ਠੀਕ ਹੈ। ਹਾਂਜੀ,
ਹਾਂਜੀ, ਇਹਦੀ ਕੱਚੀ ਦੇ ਹਿਸਾਬ ਨਾਲ ਕੀਮਤ ਕਰੀਏ,
ਬਈ ਇਹਦੀ ਟਰਾਂਸਲੇਸ਼ਨ ਦੀ ਪੂਰੀ ਚੱਲ, ਕੱਟੀ ਚੰਗੀ ਬਣ ਜੂਗੀ।
ਦੱਸੋ ਜੀ।
ਕੱਟੀ ਲੱਖ ਤੋਂ ਬਾਹਰ ਵਿਕੂਗੀ, ਇੱਕ ਪੰਜ ਦਸ ਦੀ ਕੱਟੀ ਵਿਕਣੀ ਆ ਡੇਢ ਦੋਵਾਂ ਮਹੀਨਿਆਂ 'ਚ ਹੀ।
ਵਿਕਣੀ ਹੈ ਜੀ, ਹੱਸ ਕੇ ਵਿਕਣੀ, ਹੱਸ ਕੇ।
ਹੁਣ ਝੋਟੀ ਦੇ ਦੀ ਆਪਾਂ ਪਝੱਤਰ ਹਜ਼ਾਰ ਦੀ।
ਪਝੱਤਰ ਚ ਮਾਨਤਾਨ
ਜੋ ਕਹੇਂਗਾ ਭਰਾ ਤੂੰ, ਜੋ ਕਹੇਂਗਾ ਤੂੰ, ਤੂੰ ਦੱਸ ਉਧਰ ਸਿੱਧਾ ਦੱਸ ਕਿੰਨੇ ਦੀ ਦੇਣੀ ਆ, ਆਉਂ ਵੇਖ ਕੇ ਦੱਸ, ਮੇਰੇ ਵੱਲ ਨਾ ਵੇਖ, ਸਿੱਧਾ ਆ ਭਲਵਾਨਾ, ਕੈਮਰੇ ਅੱਗੇ ਹੱਥ ਤੇ ਨਹੀਂ ਕਰੀ।
ਐਨੂੰ ਐਨੂੰ ਮੰਗਲੋ, ਐਨੂੰ ਫੇਸ ਕਰ ਯਾਰ ਦਸ ਹਜ਼ਾਰ। ਨਹੀਂ ਨਹੀਂ
ਤੇ ਦੱਸ ਤੂੰ ਦੱਸਣਾ ਵਾ, ਤੈਨੂੰ ਜਦੋਂ ਕਹਿ ਤਾ ਪਝੱਤਰ ਦੀ ਦੇ ਦਾਂਗੇ, ਤੂੰ ਜੋ ਮਾਨਦਾਨ ਕਰਾਉਣਾ ਦੱਸ।
ਕਿੰਨੇ ਦੀ?
ਛੇ ਹਜ਼ਾਰ ਨਾ ਛੱਡ, ਪੱਕੇ ਛੱਡ ਦੇ,
ਹਜ਼ਾਰ ਹੋਰ ਛੱਡ ਦੇ, ਪੰਜ ਹੀ ਛੱਡ ਦੇ।
ਪੈਂਹਠ ਦੀ ਦੇ ਦਾਂਗੇ ਯਾਰ, ਸਾਰੇ ਹੀ ਲਾ ਕੇ।
ਚੱਲ ਠੀਕ ਆ।
ਅੱਛਾ ਜੀ।
ਸੱਤਰ ਦੀ ਵੀ ਨਹੀਂ ਦੇਣੀ, ਪੈਂਹਠ ਹਜ਼ਾਰ ਦੀ ਫਿਕਸ ਆ ਪਰ ਜੀ।
ਫਿਕਸ ਰੇਟ।
ਹਾਂ, ਪੈਂਹਠ ਹਜ਼ਾਰ ਦੀ ਵੇਖ ਲਓ, ਸੱਤਰ ਦੀ ਮੰਗਲੂ ਕਹਿੰਦਾ, ਪੈਂਹਠ ਦੀ ਦਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਠੀਕ ਆ ਜੀ। ਤੇ ਮੀਣੀ ਝੋਟੀ ਆ, ਕੱਚੀ ਦੀ ਕੀਮਤ ਆ।
ਪੱਚੀ ਦੀ।
ਆ ਵੀਰ ਮੇਰਾ, ਜਿਉਂ ਆਪਾਂ ਸਾਂਭ ਲੈਣੀ, ਤਿਆਰ ਕਰਕੇ ਨਹੀਂ ਇੰਨੇ ਦੀ ਦਿੰਦੇ।
ਔਰ ਖਾਓ ਜੀ।
ਬਿਲਕੁਲ ਜੀ, ਬਿਲਕੁਲ।
ਆ ਝੋਟੀ ਜੀ ਬਹੁਤ ਚੰਗੀ ਜੇ, ਮਹੀਨੇ ਕੁ ਦੀ ਸੂਈ ਜੇ।
ਅੱਛਾ ਜੀ। ਅੱਛਾ ਜੀ।
ਇਧਰ ਆਇਓ ਭਲਵਾਨ ਜੀ, ਇਹਦਾ ਬੱਚਾ ਵਿਖਾ ਦਿਓ। ਆਹ ਕੱਟੀ ਜੇ ਜੀ।
ਆਹ ਕੱਟਾ ਜੀ।
ਆ ਕੱਟੀ, ਕੱਟੀ ਵੀਰ ਜੀ, ਕੱਟੀ।
ਕੱਟੀ ਹੈ? ਅੱਛਾ ਜੀ।
ਹਾਂ, ਮਹੀਨੇ ਦੀ ਕੋਈ ਲਾ ਲੇ, ਡੇਢ ਦੀ ਲਾ ਲੇ। ਆ ਵੇਖੋ ਜੀ,
ਠੀਕ ਹੈ।
ਆ ਦਿਖਾਓ ਭਲਵਾਨ ਜੀ।
ਠੀਕ ਆ। ਉਹ ਝੋਟੀ ਵਿਖਾ ਲਓ ਤੁਸੀਂ, ਥਣ ਥੁਣਾ ਦੀ ਬਿਰਲ ਫੜ ਲੇਵੇ ਦੇ ਨਾੜਾਂ ਵਿਖਾ ਲਓ, ਥਣਾ ਥੁਣਾ ਦੀ ਵਿਰਲ ਵਿਖਾ ਲਓ।
ਹੇ ਹੇ।
ਝੋਟੀ ਕੋ ਅੱਠ ਕਿਲੋ ਦੁੱਧ ਜੇ, ਪਹਿਲਾ ਸੂਆ ਜੇ, ਇਹ ਵੀ ਚੌਗੀ ਜੇ।
ਠੀਕ। ਅੱਛਾ ਜੀ।
ਤਿੰਨੇ ਝੋਟੀਆਂ, ਤਿੰਨੇ ਤੁਹਾਨੂੰ ਪਹਿਲਾਂ ਵਿਖਾਈਆਂ ਤੇ ਤਿੰਨੇ ਚਾਰ ਚਾਰ ਦੰਦ ਆ।
ਠੀਕ ਹੈ।
ਚੌਗੀਆਂ ਝੋਟੀਆਂ ਅੱਜ ਵੇਖ ਲਓ ਜੀ।
ਵੇਖੋ ਥਣ ਲੇਵਾ ਜੀ, ਵੇਖ ਲਓ ਜੀ ਸਿੰਗ ਸੁੰਗ ਦੀ ਕੁਆਲਿਟੀ।
ਅਜੇ ਮੇਲਾ ਲੁੱਟਣ ਵਾਲਾ ਇੱਕ ਹਿਸਾਬ ਦਾ।
ਮੇਲਾ ਹੀ ਲੁੱਟ ਲਓ ਜੀ ਅੱਜ।
ਠੀਕ ਹੈ।
ਅੱਜ ਮੇਲਾ ਹੀ ਲੁੱਟ ਲਓ ਕਾਰ ਭਾਜੀ ਕੋਲੋਂ।
ਅੱਠ ਕਿਲੋ ਦੁੱਧ ਝੋਟੀ ਕੋ ਠੰਡਾ ਹੈਗਾ ਜੀ ਹੁਣ।
ਠੀਕ ਹੈ।
ਵੇਖੋ ਜੀ ਥਣ ਲੇਵਾ, ਕੁਆਲਿਟੀ ਝੋਟੀ ਦੀ। ਇੱਥੇ ਭਲਾ ਖਿਲਾਰ ਲਾ ਮਾੜਾ ਜਿਹਾ, ਖਿਲਾਰ ਲਾ।
ਵਾਹ।
ਇਹ ਇੱਧਰ ਨਾੜਾਂ ਨੂੜਾਂ ਵਿਖਾਓ ਲੇਵੇ ਤੇ ਅੱਗੇ ਅਗਲੇ ਸਾਈਡ ਤੋਂ, ਇੱਧਰ ਇੱਧਰ ਹੋ ਗਏ। ਆ ਵੇਖੋ ਨਾੜਾਂ ਵੇਖੋ, ਵੇਖੋ ਲੇਵਾ ਹੁਣ ਵਿਖਾ ਲਓ ਭਲਵਾਨ ਜੀ ਮਗਰ ਕਰਕੇ।
ਲਿਆਓ ਜੀ।
ਵੇਖੋ,
ਇਹਦਾ ਕੋਈ ਅੰਤਰ ਹੀ ਝੋਟੀ ਦਾ ਹੈ ਵੀ ਇਹ ਪਹਿਲਾਂ ਨੇ ਆ।
ਵੇਖੋ ਲੇਵਾ। ਠੀਕ ਹੈ ਜੀ, ਕੱਲਾ ਕੱਲਾ ਥਣ ਆ।
ਪੂਰੀਆਂ ਨਾੜਾਂ ਦਿੱਤੀਆਂ ਜੀ।
ਆ ਵੇਖੋ ਨਾੜਾਂ ਨੂੜਾਂ।
ਬਿਲਕੁਲ।
ਠੀਕ ਹੈ ਜੀ, ਝੋਟੀ ਬਹੁਤ ਜ਼ਿਆਦਾ ਚੰਗੀ ਆ ਜੀ।
ਹਾਂਜੀ, ਦੱਸੋ ਜੀ। ਹਾਂਜੀ।
ਕੀਮਤ ਮੰਗਲੂ ਜੀ ਦੱਸੋ ਜੀ ਇਹਦੀ।
ਮੈਂ ਤਾਂ ਪਚਾਸੀ ਕਰਦਾ।
ਅੱਛਾ।
ਆ ਵੇਖੋ ਜੀ, ਵੇਖੋ ਲੇਵਾ, ਪੱਟਾ ਡਾਈ ਫਿਰਦੀ ਹੈ।
ਠੀਕ ਹੈ।
ਮੈਂ ਪਚਾਸੀ ਕਰਦਾ।
ਇਹਦੀ ਛੋਟੀ ਜਿਹੀ ਕੀਮਤ ਕਰਦੇ ਆ ਜੀ,
ਦੱਸੋ ਫਿਰ ਮੰਗਲੋ ਜੀ, ਸਹੀ ਸਹੀ ਦੱਸੋ ਯਾਰ।
ਅੱਸੀ ਦੀ ਦੇ ਦੀ।
ਪਚਾਸੀ ਚੋਂ ਅੱਸੀ ਦੀ।
ਕਮਾਨ ਤਾਨ।
ਇੱਕੋ ਕੀਮਤ ਫਿਰ ਕਰਦਾ।
ਹਾਂ, ਕੋਈ ਕਰ ਦੇ,
ਪਝੱਤਰ ਚ ਕੋਈ ਸੌ ਦਾ ਨੋਟ ਨਾ ਘਟਾਏ।
ਹਜ਼ਾਰ ਛੱਡ ਦਾਂਗੇ ਬਸ।
ਨਹੀਂ ਯਾਰ। ਲੈ।
ਠੀਕ ਹੈ,
ਠੀਕ ਹੈ ਜੀ।
ਲੈ
ਠੀਕ ਆ, ਬਿਲਕੁਲ ਜਾਇਜ਼ ਕੀਮਤ ਕਿ ਨਹੀਂ?
ਜਾ ਜਾ ਜਾ।
ਜਾਇਜ਼ ਹੈ ਬਿਲਕੁਲ ਜੀ, ਫਿਰ ਤੇ ਹੁਣ ਤੇ ਬਿਲਕੁਲ
ਛੋਟੀ ਜਿਹੀ ਕੀਮਤ ਕੀਤੀ ਆ
ਚੁਹੱਤਰ ਦੀ,
ਜਾਇਜ਼।
ਹੈ, ਚੁਹੱਤਰ ਦੀ।
ਚੁਹੱਤਰ ਦੀ।
ਠੀਕ ਆ, ਕੋਈ ਕਰਾਉਣਾ ਹੋਰ?
ਓਕੇ ਯਾਰ। ਨਹੀਂ ਨਹੀਂ, ਵਾਧੂ ਆ।
ਵੇਖ ਲਾ।
ਵੇਖ ਲਾ, ਚੱਲ
ਆਏ ਆ ਵਿੱਚ।
ਮੈਂ ਨਾ ਅਜੇ ਦਿਲ ਕਰਦਾ ਮੈਂ ਹਜ਼ਾਰ ਛੱਡਦੀ ਹੋਰ।
ਛੱਡ ਦੇ ਜੋ ਛੱਡਣਾ ਯਾਰ।
ਹਜ਼ਾਰ ਹੋਰ ਛੱਡ ਦੇ।
ਤਿਹੱਤਰ ਦੀ ਬਸ ਜੀ।
ਤਿਹੱਤਰ ਦੀ।
ਦੇਖ ਲਓ, ਛੋਟੀ ਕੀਮਤ ਕੀਤੀ ਆ, ਝੋਟੀ ਚੰਗੀ ਆ ਜੀ।
ਬਿਲਕੁਲ ਜੀ, ਜਾਇਜ਼ ਕੀ ਜਾਇਜ਼ ਕੀਮਤ ਹੈ।
ਬਾਕੀ ਪੂਰੀ ਬਹੁਤ ਚੰਗੀ ਝੋਟੀਆਂ ਜੀ।
ਤਿਹੱਤਰ ਹਜ਼ਾਰ, ਤਿਹੱਤਰ ਹਜ਼ਾਰ, ਪੈਂਹਠ ਹਜ਼ਾਰ ਤੇ
ਇੱਕ ਚਾਲੀ,
ਇੱਕ ਇੱਕ ਅਠੱਤੀ।
ਇੱਕ ਚਾਲੀ।
ਇੱਕ ਅਠੱਤੀ ਦੀ। ਹਾਂ ਹਾਂਜੀ ਹਾਂਜੀ,
ਇੱਕ ਅਠੱਤੀ ਦੀ।
ਠੀਕ,
ਸਹੀ
ਇੱਦਾਂ ਮੰਗਰੂ ਯਾਰ।
ਇੱਕ
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂਜੀ, ਬਾਕੀ ਆਹ ਨੋਟ ਨੰਬਰ ਨੋਟ ਕਰ ਲਓ ਜੀ ਉਂਕਾਰ ਸਿੰਘ ਦਾ ਤੇ।
ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਬਾਕੀ ਧੰਨਵਾਦ ਆ ਵੀਡੀਓ ਵੇਖਣ ਲਈ, ਸਾਰੇ ਇੰਨਾ ਪਿਆਰ ਕਰਦੇ ਆ, ਇੰਨੀ ਸਪੋਰਟ ਕਰਦੇ ਆ, ਵੀਡੀਓ ਵੇਂਹਦੇ ਆ, ਧੰਨਵਾਦ ਆ।
ਠੀਕ ਹੈ। ਹਾਂਜੀ।
ਉਹ ਵੇਖੋ ਨਗੀਨਾ ਵਿਖਾਵਾਂਗੇ ਆਪਾਂ ਅਗਲੀ ਵਾਰ, ਹਲੇ ਨਾ ਚਾਰ ਦਿਨ ਸਾਂਭ ਲਈਏ, ਪਰ ਪੀਸ ਤੁਹਾਨੂੰ ਐਂਡ ਹੀ ਵਿਖਾ ਲਾਂਗੇ।
ਹਾਂਜੀ। ਬਿਲਕੁਲ।
ਚੰਗੇ ਰੁਪਈਆਂ ਤੇ ਤਾਜ਼ੀ ਝੋਟੀ ਵਿਕੀ ਆ।
ਠੀਕ ਹੈ ਜੀ।
ਵੇਖੋ ਜੀ, ਵੇ ਵੇਖੋ ਜੀ, ਕਰੋ ਜੀ ਚੈੱਕ, ਵੇਖੋ ਜੀ।
ਪੂਰਾ ਨਗੀਨਾ ਪੀਸ ਹੈ। ਲਿਆ ਝੋਟੀ ਲਿਆ ਯਾਰ।
ਤੇ ਬਾਕੀ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਆ ਵੀਰ ਜੀ ਤੁਹਾਡਾ ਵੀਡੀਓ ਵੇਖਣ ਲਈ। ਨਾਮ Onkar ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ। ਨੰਬਰ ਜੀ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।